ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਰਹੇ ਹੋ ਤੁਸੀਂ। ਚਰਚਾ ਦਾ ਵਿਸ਼ਾ ਪ੍ਰੋਗਰਾਮ ਲੈ ਕੇ ਇੱਕ ਵਾਰ ਫਿਰ ਹਾਜ਼ਰ ਹਾਂ। ਗੱਲਬਾਤ ਕਰਾਂਗੇ ਸਿਆਸੀ ਮੁੱਦੇ ਨੂੰ ਲੈ ਕੇ, ਕਿਉਂਕਿ ਪੰਜਾਬ ਦੇ ਮਾਹੌਲ ਵਿੱਚ, ਪੰਜਾਬ ਦੀ ਸਿਆਸਤ ਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ ਹੈ। ਇੱਕ ਪਾਸੇ ਮਰਿਆਦਾ ਨੂੰ ਲੈ ਕੇ ਮਾਹੌਲ ਗਰਮ ਹੋਇਆ ਪਿਆ ਤਾਂ ਦੂਜੇ ਪਾਸੇ ਬੇਅਦਬੀ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਮੁੱਦਾ ਭਖਦਾ ਨਜ਼ਰ ਆ ਰਿਹਾ। ਤੇ ਕੁਝ ਅਜਿਹੇ ਮੁੱਦੇ ਨੇ ਜਿਹਦੇ ਨਾਲ ਗੱਲਬਾਤ ਕਰਾਂਗੇ। ਮੇਰੇ ਸਹਿਯੋਗੀ ਹਰਦੀਪ ਸੋਖੀ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪੰਜਾਬ ਦੇ ਮਾਹੌਲ ਨੂੰ? ਇਸ ਵਕਤ ਬਹੁਤ ਹੀ ਜ਼ਿਆਦਾ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਬੜੇ ਸੰਵੇਦਨਸ਼ੀਲ ਮੁੱਦੇ ਨੇ ਅੱਗ ਲਾ ਦਿੱਤੀ ਹੈ। ਤਿੰਨ ਸੌ ਅਠਾਈ ਪਾਵਨ ਸਰੂਪ ਚੋਰੀ ਦਾ ਮਾਮਲਾ ਸਾਹਮਣੇ ਆਇਆ ਤੇ ਦੂਜੇ ਪਾਸੇ ਜਿਹੜੇ ਬੜੇ ਸ਼ੌਂਕ ਰੱਖਦੇ ਨੇ ਡੈਸਟੀਨੇਸ਼ਨ ਵੈਡਿੰਗ ਨੂੰ ਲੈ ਕੇ, ਮੈਰਿਜ ਪੈਲੇਸ ਜਾਂ ਸਮੁੰਦਰਾਂ ਦੇ ਕੰਢਿਆਂ ਤੇ ਆਨੰਦ ਕਾਰਜ ਕਰਾਉਂਦੇ ਨੇ, ਤੇ ਇਹ ਮਾਹੌਲ ਹੈ ਜਿਹੜਾ ਹੁਣ ਭਖਦਾ ਨਜ਼ਰ ਆ ਰਿਹਾ, ਕਿਉਂਕਿ ਬੜਾ ਅਹਿਮ ਫੈਸਲਾ ਲਿੱਤਾ ਗਿਆ।
ਜੀ।
ਕੀ ਇਹ ਫੈਸਲਾ ਰਾਹਤ ਭਰਿਆ ਹੋਵੇਗਾ ਜਾਂ ਫਿਰ ਉਹਨਾਂ ਲੋਕਾਂ ਦੇ ਲਈ ਥੋੜਾ ਸਖਤੀ ਮਹਿਸੂਸ ਕਰਾਊਗਾ?
ਜਿਹੜੇ ਕੁਲਦੀਪ ਸਿੰਘ ਗੜਗੱਜ ਜੀ ਨੇ, ਉਹ ਜਥੇਦਾਰ ਜੀ ਬੜੇ ਸਮਝਦਾਰ ਜਥੇਦਾਰ ਜੀ ਨੇ।
ਹੂੰ
ਦੇਖੋ, ਉਹ ਕਹਿ ਰਹੇ ਨੇ ਕਿ ਵੀ ਜਿਹੜੇ ਬੇਅਦਬੀਆਂ ਹੋਈਆਂ ਜਾਂ ਉਸ ਵੇਲੇ ਮੈਂ ਹੁੰਦਾ ਤਾਂ ਮੈਂ ਬੜੀਆਂ ਆਵਾਜ਼ਾਂ ਚੱਕਦਾ ਕਿ ਵੀ ਇਹ ਜਿਹੜੀਆਂ ਚੀਜ਼ਾਂ ਨੇ ਪੰਜਾਬ ਦੇ ਵਿੱਚ ਨਹੀਂ ਹੋਣੀਆਂ ਚਾਹੀਦੀਆਂ, ਵੀ ਜਿਹੜੇ ਵੇਲਿਆਂ 'ਚ ਹੋਈਆਂ ਨੇ ਜਾਂ ਜਿਹੜੇ ਅਪਰਾਧੀਆਂ ਨੂੰ ਇਹ ਫੜ ਕੇ ਕੁੱਟ ਕੇ ਸਿੱਟ ਦਿੰਦੇ ਸੀ ਜਾਂ ਇਹਨਾਂ ਨੂੰ ਭਜਾ ਦਿੰਦੇ ਸੀ, ਜਾਂ ਇਹ ਕਿਹਾ ਜਾਂਦਾ ਸੀ ਅਕਸਰ ਕਿ ਜਿਹਨੇ ਬੇਅਦਬੀ ਕਰਤੀ ਜੀ ਉਹ ਮੰਦਬੁੱਧੀ ਆ।
ਹੂੰ
ਦੇਖੋ, ਇਹ ਕਿਤੇ ਨਾ ਕਿਤੇ ਫਰਕ ਪੈਂਦਾ ਵੀ ਜਿਹੜਾ ਬੇਅਦਬੀ ਕਰ ਗਿਆ ਉਹੀ ਮੰਦਬੁੱਧੀ ਆ, ਉਹ ਪਹਿਲਾਂ ਕਿਉਂ ਨਹੀਂ ਸੀ ਪਤਾ ਲੱਗਦਾ ਇਹਨਾਂ ਨੂੰ?
ਬਿਲਕੁਲ।
ਦੇਖੋ, ਗੁਰਦੁਆਰਿਆਂ ਦੇ ਵਿੱਚ ਸੀਸੀਟੀਵੀ ਪ੍ਰੋਪਰ ਲਗਵਾਏ ਜਾਣ, ਚੌਵੀ ਘੰਟੇ ਦੋ ਸਿੰਘ ਉੱਥੇ ਰੱਖੇ ਜਾਣ।
ਬਿਲਕੁਲ।
ਉਹਨਾਂ ਦਾ ਕਹਿਣਾ ਕਿ ਦੇਖੋ ਬਾਰਾਂ ਬਾਰਾਂ ਘੰਟੇ ਦੀ ਸ਼ਿਫਟ ਦੇ ਨਾਲ ਵੀ ਜਿਹੜੇ ਸਿੰਘ ਨੇ ਉੱਥੇ ਉਹ ਬੈਠੇ ਹੋਣ ਤਾਂ ਵੀ ਉਹ ਜਿਹੜੀਆਂ ਬੇਅਦਬੀਆਂ ਨੇ ਉਹ ਨਹੀਂ ਹੋਣਗੀਆਂ।
ਹੂੰ ਹੂੰ
ਇਹਦੇ ਨਾਲ ਹੀ ਉਹਨਾਂ ਨੇ ਗੱਲ ਕੀਤੀ ਹੈ ਵੀ ਜਿਹੜੀਆਂ ਏ ਆਈ ਦੇ ਨਾਲ ਫਿਲਮਾਂ ਬਣਦੀਆਂ, ਵੀ ਜਿਹੜੇ ਸਾਡੇ ਗੁਰੂ ਨੇ ਉਹਨਾਂ ਦੀਆਂ ਫੋਟੋਆਂ ਦਿਖਾਈਆਂ ਜਾਂਦੀਆਂ ਨੇ ਟੀਵੀਆਂ ਦੇ ਵਿੱਚ, ਵੀ ਉਹਨਾਂ ਦਾ ਕੋਈ ਆਕਾਰ ਨਹੀਂ ਸੀ, ਵੀ ਉਹਨਾਂ ਨੂੰ ਕੋਈ ਸਮਝਣ ਵਾਲਾ ਨਹੀਂ।
ਹੂੰ ਹੂੰ
ਵੀ ਜੇ ਆਪਾਂ ਕਹਿ ਦਈਏ ਵੀ ਆਪਾਂ ਕੈਲੰਡਰਾਂ ਤੇ ਆਪਾਂ ਫੋਟੋ ਬਣਾ ਦਈਏ, ਇਹ ਵੀ ਇੱਕ ਤਰ੍ਹਾਂ ਦੀ ਬੇਅਦਬੀ ਹੈ, ਕਿਉਂਕਿ ਸਾਲ ਬਾਅਦ ਲੋਕ ਕੈਲੰਡਰ ਸਿੱਟ ਦਿੰਦੇ ਨੇ, ਉਹ ਕੈਲੰਡਰ ਨਹਿਰਾਂ 'ਚ ਵੀ ਸੁੱਟੇ ਜਾਂਦੇ ਨੇ, ਕੂੜੇਦਾਨਾਂ 'ਚ ਵੀ ਸੁੱਟੇ ਜਾਂਦੇ ਨੇ।
ਜੀ ਬਿਲਕੁਲ।
ਵੀ ਇਹਨਾਂ ਚੀਜ਼ਾਂ ਦੇ ਉੱਤੇ ਕਿਤੇ ਨਾ ਕਿਤੇ ਰੋਕ ਲਾਉਣੀ ਉਦੋਂ ਜ਼ਰੂਰੀ ਸੀ ਜਦੋਂ ਇਹ ਚੀਜ਼ਾਂ ਹੋਈਆਂ ਨੇ।
ਜੀ। ਤਾਂ ਕੀ ਲੱਗਦਾ ਹੈ ਕਿ ਐਸਜੀਪੀਸੀ ਦੇ ਵੱਲੋਂ ਜਿਹੜੇ ਇਹ ਹੁਣ ਮੁੱਦੇ ਚੱਕੇ ਜਾਂਦੇ ਪਏ ਨੇ, ਆਖਿਰ ਇਹ ਜਿਹੜਾ ਸਿਲਸਿਲਾ ਚੱਲਦਾ ਪਿਆ ਕਾਫੀ ਲੰਬੇ ਸਮੇਂ ਤੋਂ ਚੱਲਦਾ ਪਿਆ, ਕੋਈ ਅੱਜ ਤਾਂ ਨਹੀਂ ਫਿਲਮਾਂ ਬਣਨੀਆਂ ਸ਼ੁਰੂ ਹੋਈਆਂ ਜਾਂ ਕੈਲੰਡਰ ਅੱਜ ਛਪਣੇ ਸ਼ੁਰੂ ਹੋਏ ਨੇ, ਫਿਰ ਵੈਡਿੰਗਾਂ ਨੂੰ ਲੈ ਕੇ ਵੀ ਜਿਹੜਾ ਉਹਨਾਂ ਨੇ ਫਰਮਾਨ ਜਾਰੀ ਕੀਤਾ ਆ।
ਜੀ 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 ਦੇਖੋ, ਉਹਨਾਂ ਨੇ ਵੈਡਿੰਗਾਂ ਨੂੰ ਲੈ ਕੇ ਕਿਹਾ ਕਿ ਦੇਖੋ ਜਿਹੜੇ ਲਾਵਾਂ ਹੋਣਗੀਆਂ ਉਹ ਸਿਰਫ ਗੁਰਦੁਆਰੇ ਦੇ ਵਿੱਚ ਹੋਣਗੀਆਂ, ਤੇ ਉਹਨਾਂ ਨੇ ਟਾਈਮ ਵੀ ਦੱਸਿਆ ਵੀ ਜਿਹੜਾ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਲਾਵਾਂ ਹੋਣਗੀਆਂ, ਤੇ ਉਹਨਾਂ ਨੂੰ ਅਸੀਂ ਉਹਨਾਂ ਦੇ ਉੱਤੇ ਜਿਹੜੀਆਂ ਵੀ ਅਸੀਂ ਕੋਈ ਕਾਨੂੰਨ ਨਹੀਂ ਬਣਾਵਾਂਗੇ।
ਹੂੰ ਹੂੰ
ਜਿਹੜਾ ਬਾਰਾਂ ਵਜੇ ਤੋਂ ਬਾਅਦ ਉੱਥੇ ਪਹੁੰਚੇਗਾ ਬਰਾਤ ਲੈ ਕੇ ਗੁਰਦੁਆਰਿਆਂ ਦੇ ਵਿੱਚ ਵੀ ਤਿੰਨ ਤੋਂ ਚਾਰ ਵੱਜਣਗੇ, ਤਾਂ ਅਸੀਂ ਐਸਜੀਪੀਸੀ ਦੇ ਰਾਹੀਂ ਉਸ ਗੁਰਦੁਆਰੇ ਦੇ ਉੱਤੇ ਕਾਰਵਾਈ ਕਰਾਂਗੇ ਵੀ ਇਹ ਜਿਹੜੀਆਂ ਲਾਵਾਂ ਨੇ ਤਿੰਨ ਜਾਂ ਚਾਰ ਵਜੇ ਕਿਉਂ ਹੋਈਆਂ ਨੇ, ਵੀ ਇਹ ਬਾਰਾਂ ਵਜੇ ਤੋਂ ਪਹਿਲਾਂ ਕਿਉਂ ਨਹੀਂ ਹੋਈਆਂ।
ਜੀ।
ਅਗਲੇ ਮੁੱਦੇ ਵੱਲ ਜੇ ਵਧੀਏ ਤਾਂ ਜਿੱਥੇ ਅਸੀਂ ਦੇਖਦੇ ਹਾਂ ਕਿ ਆਪਣੀ ਕੇਂਦਰ ਸਰਕਾਰ, ਯਾਨੀ ਆਪਣੇ ਦੇਸ਼ ਦੀ ਗੱਲ ਕਰੀਏ, ਜਿੱਥੇ ਸਭ ਤੋਂ ਜ਼ਿਆਦਾ ਅਹਿਮ ਮੰਨਿਆ ਜਾਂਦਾ ਹੈ ਬੇਟੀਆਂ, ਮਹਿਲਾਵਾਂ, ਕਿ ਬੇਟੀ ਬਚਾਓ ਬੇਟੀ ਪੜਾਓ ਦਾ ਜਿਹੜਾ ਕੇਂਦਰ ਸਰਕਾਰ ਦਾ ਇੱਕ ਨਾਰਾ ਆ, ਜੋ ਅੱਜ ਬਿਲਕੁਲ ਖੋਖਲਾ ਸਾਬਿਤ ਹੋ ਰਿਹਾ। ਤੁਸੀਂ ਉਨਾਵ ਦੀ ਖਬਰ ਦੇਖੀ ਹੋਣੀ ਹੈ ਕਿ ਇੱਕ ਰੇਪ ਪੀੜਤਾ ਕਿਸ ਤਰ੍ਹਾਂ ਸਰਵਾਈਵ ਕਰ ਰਹੀ ਹੈ, ਉਸਦੇ ਜਿਹੜਾ ਮੁਲਜ਼ਮ ਸੀਗਾ ਉਸ ਨੂੰ ਜ਼ਮਾਨਤ ਮਿਲ ਜਾਂਦੀ ਹੈ। ਹਾਲਾਂਕਿ ਅੱਜ ਰਾਹਤ ਭਰੀ ਹੈ ਖਬਰ ਕਿ ਉਸ ਦੀ ਜ਼ਮਾਨਤ ਜਿਹੜੀ ਹੈ ਸੁਪਰੀਮ ਕੋਰਟ ਦੇ ਵੱਲੋਂ ਰੋਕ ਦਿੱਤੀ ਗਈ ਹੈ, ਪਰ ਇਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ? ਇਹ ਕਦੋਂ ਤੱਕ ਚੱਲਦਾ ਰਹੇਗਾ? ਸਾਡੇ ਦੇਸ਼ ਦੇ ਵਿੱਚ ਰੇਪਿਸਟ ਜਿਹੜਾ ਹੁੰਦਾ ਆ ਉਸ ਨੂੰ ਜ਼ਮਾਨਤਾਂ ਮਿਲ ਜਾਂਦੀਆਂ ਨੇ, ਪਰ ਜਿਹਨੂੰ ਇਨਸਾਫ ਦੀ ਲੋੜ ਹੈਗੀ ਆ ਉਹਤੇ ਧਿਆਨ ਹੀ ਨਹੀਂ ਦਿੱਤਾ ਜਾਂਦਾ।
ਦੇਖੋ, ਜਿਹਦੇ ਨਾਲ ਇਹ ਘਟਨਾ ਹੁੰਦੀ ਆ ਤੇ ਜਿਹੜੇ ਅਪਰਾਧੀ ਹੁੰਦੇ ਨੇ ਉਹਨਾਂ ਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਉਹਨਾਂ ਨੂੰ ਪਹਿਲਾਂ ਪਤਾ ਹੁੰਦਾ ਕਿ ਅਸੀਂ ਦੇਖੋ ਆਹ ਚੀਜ਼ ਕਰਤੀ ਤੇ ਇਹ ਤੋਂ ਬਾਅਦ ਸਾਡੇ ਤੋਂ ਨਸ਼ੇ ਦੇ ਵਿੱਚ ਆਹ ਚੀਜ਼ ਹੋ ਗਈ ਤੇ ਅਸੀਂ ਵੱਧ ਤੋਂ ਵੱਧ ਚਾਰ ਸਾਲ ਜਾਂ ਪੰਜ ਸਾਲ ਬਾਅਦ ਬਾਹਰ ਆ ਜਾਣਾ। ਦੇਖੋ, ਪੰਜਾਬ ਦੇ ਵਿੱਚ ਵੀ ਬੜੇ ਮਾੜੇ ਹਾਲਾਤਾਂ ਦੇ ਵਿੱਚ ਜਿਹੜਾ ਪੰਜਾਬ ਹੈ ਇਹ ਗੁਜ਼ਰਿਆ। ਜੇ ਆਪਾਂ ਜਲੰਧਰ ਦੀ ਗੱਲ ਕਰੀਏ, ਉਹ ਤੇਰਾਂ ਸਾਲ ਦੀ ਬੱਚੀ ਦਾ ਕੀ ਕਸੂਰ ਸੀ? ਜੇ ਲੁਧਿਆਣੇ ਦੀ ਗੱਲ ਕਰੀਏ ਤਾਂ ਦਿਲਰੋਜ਼ ਦਾ ਕੀ ਕਸੂਰ ਸੀ? ਇਹ ਸਾਰੀਆਂ ਚੀਜ਼ਾਂ ਨੇ, ਇਹਨਾਂ ਤੇ ਉੱਤੇ ਕੇਂਦਰ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ। ਇਹਨਾਂ ਨੂੰ ਅਰਬ ਕੰਟਰੀਆਂ ਤੋਂ ਸਿੱਖਣਾ ਚਾਹੀਦਾ ਕਿ ਦੇਖੋ, ਜੇ ਬਾਹਰਲੇ ਦੇਸ਼ਾਂ 'ਚ ਆ ਚੀਜ਼ਾਂ ਹੁੰਦੀਆਂ ਨੇ ਤਾਂ ਚੌਂਕ 'ਚ ਖੜਾ ਕੇ ਗੋਲੀ ਮਾਰ ਦਿੰਦੇ ਨੇ, ਤਾਂ ਉਸੇ ਟਾਈਮ ਉਹਨਾਂ ਨੂੰ ਮੌਕੇ ਤੇ ਜਿਹੜੀ ਬਣਦੀ ਸਜ਼ਾ ਉਹ ਦੇ ਦਿੱਤੀ ਜਾਂਦੀ ਆ।
ਬਿਲਕੁਲ। ਫਿਰ ਆਪਣੇ ਦੇਸ਼ ਦੇ ਵਿੱਚ ਜਿਹੜੀ ਕਿ ਕੀ ਕਾਨੂੰਨ ਇੰਨਾ ਲੰਬਾ ਚਲਾ ਜਾਂਦਾ ਇਨਸਾਫ ਲੈਂਦੇ ਨੂੰ ਕਿ ਬੰਦੇ ਦੀਆਂ ਜੁੱਤੀਆਂ ਘਸ ਜਾਂਦੀਆਂ ਨੇ, ਪਰ ਇਨਸਾਫ ਜਿਹੜਾ ਉਹ ਫੇਰ ਨਹੀਂ ਮਿਲਦਾ।
ਦੇਖੋ, ਜੁੱਤੀਆਂ ਛੱਡੋ, ਇੱਥੇ ਤਾਂ ਇੱਕ ਪੀੜ੍ਹੀ ਕੇਸ ਲੜਦੀ ਹੈ ਤੇ ਦੂਜੀ ਪੀੜ੍ਹੀ ਦੇ ਕੋਲੇ ਫੈਸਲਾ ਆਉਂਦਾ ਵੀ ਉਹ ਬੰਦਾ ਕਹਿੰਦਾ ਵੀ ਇਹ ਜਿਹੜਾ ਕੇਸ ਚੱਲਦਾ ਸੀ ਉਹਨੂੰ ਤਾਂ ਵੀਹ ਸਾਲ ਹੋ ਗਏ, ਪੱਚੀ ਸਾਲ ਹੋ ਗਏ, ਹੋਇਆ ਕਿ ਪੰਜ ਸੱਤ ਸਾਲ ਦੀ ਸਜ਼ਾ, ਤੇ ਜਿਹਨੂੰ ਉਮਰ ਕੈਦ ਹੋਈ ਆ ਉਹ ਪੰਜ ਸੱਤ ਸਾਲ ਬਾਅਦ ਬਾਹਰ ਆ ਜਾਂਦਾ। ਉਹਨਾਂ ਦੇ ਉੱਤੇ ਕੋਈ ਨਾ ਕੋਈ ਪੋਲੀਟੀਕਲੀ ਪ੍ਰੈਸ਼ਰ ਪੈ ਜਾਂਦੇ ਨੇ ਜਾਂ ਉਹਨਾਂ ਦੀ ਸਪੋਰਟ ਹੁੰਦੀ ਆ, ਉਹਦੇ ਕਰਕੇ ਜੇਲ੍ਹਾਂ ਦੇ ਵਿੱਚੋਂ ਬਾਹਰ ਆ ਕੇ ਉਹ ਫਿਰ ਇਦਾਂ ਦੀਆਂ ਘਟਨਾਵਾਂ ਨੂੰ ਮੌਕਾ ਦਿੰਦੇ ਨੇ।
ਜੀ, ਇੱਕ ਹੋਰ ਮੁੱਦੇ ਦੀ ਗੱਲ ਕਰਦੇ ਹਾਂ ਕਿ ਚਲੋ ਠੀਕ ਹੈ, ਇਨਸਾਫ ਮਿਲਣਾ ਚਾਹੀਦਾ ਆ ਦੇਰ ਸਵੇਰ, ਚਾਹੇ ਜਿਸ ਤਰ੍ਹਾਂ ਕਾਨੂੰਨ ਦੀ ਆਪਣੀ ਪੈਰਵੀ ਪੱਕੀ ਹੋਣੀ ਚਾਹੀਦੀ ਹੈ। ਤੇ ਹੁਣ ਇੱਕ ਵੱਡਾ ਫੈਸਲਾ ਹੋਰ ਹੈ ਕਿ ਜਿਹੜੇ ਪੱਚੀ ਸਾਲ ਤੋਂ ਘੱਟ ਨੌਜਵਾਨ ਹੋਣਗੇ ਉਹਨਾਂ ਨੂੰ ਸ਼ਰਾਬ ਮਿਲਣ ਤੇ ਰੋਕ ਲਗਾ ਦਿੱਤੀ ਗਈ ਹੈ। ਤਾਂ ਕਿਹੋ ਜਿਹੀ ਦੇਖਦੇ ਹੋ ਕਿ ਇਹ ਰਾਹਤ ਭਰੀ ਖਬਰ ਹੈ, ਕੁਝ ਚੰਗਾ ਹੋਵੇਗਾ ਜਾਂ ਫਿਰ?
ਜੀ ਦੇਖੋ, ਜਿਹੜੇ ਹਿਮਾਂਸ਼ੂ ਜੈਨ ਜੀ ਨੇ, ਲੁਧਿਆਣਾ ਦੇ ਡੀਸੀ ਨੇ ਮੌਕੇ ਦੀ, ਤੇ ਉਹਨਾਂ ਨੇ ਕਿਤੇ ਨਾ ਕਿਤੇ ਦੇਖਿਆ ਜਿਹੜੇ ਪੱਚੀ ਸਾਲ ਤੋਂ ਛੋਟੇ ਬੱਚੇ ਨੇ ਉਹ ਕਿਤੇ ਨਾ ਕਿਤੇ ਜਿਹੜੀਆਂ ਵੈਬ ਸੀਰੀਜ਼ਾਂ ਦੇਖਦੇ ਨੇ ਉਹਨਾਂ ਤੇ ਮਾੜਾ ਅਸਰ ਪੈਂਦਾ। ਜਦੋਂ ਦੇਖਿਆ ਗਿਆ ਵੀ ਲੁਧਿਆਣੇ ਦੇ ਵਿੱਚ ਜਿਹੜੇ ਰਾਤ ਨੂੰ ਪੱਬਾਂ ਦੇ ਵਿੱਚ ਜਾਂਦੇ ਨੇ ਉਹਨਾਂ ਦੀ ਉਮਰ ਤੇਈ ਚੌਵੀ ਸਾਲ ਵੀ ਨਹੀਂ ਹੁੰਦੀ, ਤੇ ਇਹਨਾਂ ਕਰਕੇ ਉਹਨਾਂ ਨੇ ਕਾਨੂੰਨ ਬਣਾਇਆ ਕਿ ਜਿਹੜੇ ਰੈਸਟੋਰੈਂਟ ਨੇ ਜਾਂ ਜਿਹੜੇ ਸ਼ਰਾਬ ਵੇਚਦੇ ਨੇ ਜਾਂ ਠੇਕੇ ਨੇ ਵੀ ਉਹਨਾਂ ਨੂੰ ਜਿਹੜੀ ਆ ਇਹ ਦਾਰੂ ਨਹੀਂ ਦੇਊ ਦਿੱਤੀ ਜਾਊਗੀ।
ਜੇ ਉਹ ਦਾਰੂ ਲੈਣ ਜਾਣਗੇ ਤਾਂ ਉਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ ਇਹਨਾਂ ਵੱਲੋਂ।
ਬਿਲਕੁਲ, ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਦੇਖਦੇ ਹੋਏ ਜੋ ਨੌਜਵਾਨ ਅਕਸਰ ਹੁੱਲੜਬਾਜ਼ੀ ਕਰਦੇ, ਉਸ ਨੂੰ ਦੇਖਦੇ ਹੋਏ ਫੈਸਲਾ ਲਿੱਤਾ ਗਿਆ ਤਾਂ ਬਹੁਤ ਹੀ ਵਧੀਆ ਫੈਸਲਾ ਹੈ।
ਜੀ
ਤੇ ਉਸ ਤੋਂ ਅਗਲੇ ਮੁੱਦੇ ਤੇ ਗੱਲ ਕਰਦੇ ਹਾਂ ਕਿ ਅੱਜਕੱਲ੍ਹ ਫਰਾਡ ਜਿਹੜਾ ਹੋਣ ਦਾ ਨਵੇਂ-ਨਵੇਂ ਤਰੀਕੇ ਜਿਹੜੇ ਨੇ ਪੈਂਤੜੇ ਅਪਣਾਏ ਜਾ ਰਹੇ ਨੇ, ਤੇ ਦਿੱਲੀ ਦੇ ਵਿੱਚ ਵੀ ਇੱਕ ਕਾਂਡ ਹੋਇਆ, ਉਹ ਤਾਂ ਦੱਸੋ ਕਿ ਕਿਸ ਤਰ੍ਹਾਂ ਉਹ ਫਰਾਡ ਕਰ ਰਹੇ ਨੇ ਤੇ ਬਚਿਆ ਕਿਵੇਂ ਜਾ ਸਕਦਾ ਹੈ।
ਜੀ ਜੀ ਦੇਖੋ, ਤੁਹਾਨੂੰ ਦੱਸ ਦਈਏ ਵੀ ਜੇ ਡਿਜੀਟਲ ਆਪਾਂ ਕਹਿੰਦੇ ਆ ਵੀ ਡਿਜੀਟਲ ਦੁਨੀਆ ਹੋ ਗਈ ਜਾਂ ਆਪਾਂ ਆਪਣੇ ਕੋਲ ਜਿਹੜੇ ਆਨਲਾਈਨ ਪੇਮੈਂਟਾਂ ਹੋਣ ਲੱਗ ਗਈਆਂ, ਇਹਦੇ ਨਾਲ ਆਪਾਂ ਨੂੰ ਜੇ ਨੁਕਸਾਨ ਨੇ ਉੱਥੇ ਲਾਭ ਵੀ ਹੈਗੇ ਨੇ।
ਹੂੰ ਜੀ।
ਹੁਣ ਜਿਹੜਾ ਇਹ ਮਾਮਲਾ ਆਇਆ, ਇਹ ਦਿੱਲੀ ਦੇ ਚਾਂਦਨੀ ਚੌਂਕ ਦਾ ਮਾਮਲਾ।
ਹੂੰ
ਉੱਥੇ ਇੱਕ ਲਹਿੰਗੇ ਵਾਲੇ ਦੀ ਦੁਕਾਨ ਸੀ ਜੋ ਕਿ ਦਿਨ ਦਾ ਲਾ ਲਓ ਵੀ ਪੰਜ ਤੋਂ ਸੱਤ ਲੱਖ ਰੁਪਈਆ ਕਮਾਉਂਦੇ ਸੀ ਬੰਦੇ।
ਜੀ। ਹੂੰ
ਤੇ ਉੱਥੇ ਇੱਕ ਬੰਦਾ ਜਾਂਦਾ ਜਿਹੜਾ ਨੌਜਵਾਨ ਹੁੰਦਾ, ਘਰੋਂ ਗਰੀਬ ਹੁੰਦਾ, ਉਹ ਦੇਖਦਾ ਦੋ ਤਿੰਨ ਘੰਟੇ ਬਹਿ ਕੇ ਵੀ ਆਹ ਦੁਕਾਨ ਵਾਲੇ ਦੇ ਨਾਲ ਕਿਤੇ ਨਾ ਕਿਤੇ ਦਿਮਾਗ ਲਗਾ ਕੇ ਕੋਈ ਨਾ ਕੋਈ ਸ਼ਾਤਰ ਏ ਆਈ ਦੇ ਨਾਲ ਆਪਾਂ ਕੋਈ ਨਾ ਕੋਈ ਜੁਗਾੜ ਲਾ ਸਕਦੇ ਹਾਂ ਪੈਸਿਆਂ ਦਾ।
ਜੀ ਜੀ।
ਤੇ ਉਹਨੇ ਉਸੇ ਤਰ੍ਹਾਂ ਹੀ ਦੇਖਿਆ ਜਿੱਦਾਂ ਉਹਨੇ ਇੱਕ ਫਿਲਮ ਦੇਖੀ ਸੀ, ਰਜਨੀਕਾਂਤ ਦੀ ਫਿਲਮ।
ਹੂੰ ਜੀ।
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜਿਹੜੀਆਂ ਇਹ ਫਿਲਮਾਂ ਬਣਦੀਆਂ, ਇਹਨਾਂ ਤੋਂ ਕਿਤੇ ਨਾ ਕਿਤੇ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਕਿਤੇ ਨਾ ਕਿਤੇ ਇਨਸਪਾਇਰ ਹੁੰਦੀ ਆ।
ਹੂੰ ਜੀ।
ਤੇ ਉਹੀ ਵਿਹਲਾ ਦਿਮਾਗ ਸ਼ੈਤਾਨ ਦਾ ਘਰ ਲਗਾ ਲਓ ਵੀ ਉਹਨੇ ਕਿਊ ਆਰ ਕੋਡ ਉੱਥੋਂ ਦਾ ਸਕੈਨ ਕੀਤਾ, ਏ ਆਈ ਦੀ ਮਦਦ ਦੇ ਨਾਲ ਉਹਨਾਂ ਦੇ ਅਕਾਊਂਟ ਦੇ ਨਾਲ ਆਪਣਾ ਅਕਾਊਂਟ ਫਰੀਜ਼ ਕਰਤਾ।
ਜੀ। ਹੂੰ ਜੀ।
ਜਦੋਂ ਉਹਨੂੰ ਅਕਾਊਂਟ ਨੂੰ ਐਡ ਕਰਤਾ, ਅਕਾਊਂਟ ਐਡ ਹੋਣ ਤੋਂ ਬਾਅਦ ਕਸਟਮਰ ਨੇ ਆਨਲਾਈਨ ਪੰਜਾਹ ਹਜ਼ਾਰ ਤੇ ਇੱਕ ਨੱਬੇ ਹਜ਼ਾਰ ਦੋ ਟ੍ਰਾਂਜੈਕਸ਼ਨਾਂ ਕੀਤੀਆਂ।
ਜੀ। ਹੂੰ
ਮਸ਼ੀਨ ਨਾਲ ਜਿਹੜੀ ਉਹ ਮਸ਼ੀਨ ਤਾਂ ਬੋਲ ਗਈ, ਪਰ ਜਿਹੜੇ ਪੈਸੇ ਨੇ ਉਹ ਪੈਸੇ ਅਕਾਊਂਟ 'ਚ ਨਹੀਂ ਆਏ, ਉਹ ਪੈਸੇ ਅਕਾਊਂਟ 'ਚ ਗਏ ਉਸ ਸ਼ਾਤਰ ਮੁੰਡੇ ਦੇ, ਜਿਹੜਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਦੇ ਤਕਰੀਬਨ ਆਪਣੇ ਅਕਾਊਂਟ ਦੇ ਵਿੱਚ ਉਡਾ ਕੇ ਲੈ ਗਿਆ।
ਬਿਲਕੁਲ। ਜੀ। ਹੂੰ ਹੂੰ
ਜਦੋਂ ਦੁਕਾਨਦਾਰ ਨੂੰ ਸ਼ੱਕ ਹੋਇਆ ਵੀ ਇਹ ਬੰਦੇ ਲਹਿੰਗਾ ਲੈਣ ਤਾਂ ਪਹੁੰਚ ਗਏ, ਵੀ ਇਹਨਾਂ ਦੀ ਬੁਕਿੰਗ ਵੀ ਹੋਈ ਹੋਈ ਸੀ ਤੇ ਇਹਨਾਂ ਦੀ ਪੇਮੈਂਟ ਕਿੱਥੇ ਗਈ, ਵੀ ਜਦੋਂ ਉਹਨਾਂ ਨੇ ਮਸ਼ੀਨ 'ਚ ਦੇਖਿਆ, ਮਸ਼ੀਨ 'ਚ ਉੱਥੇ ਬੋਲਦੀ ਪਈ ਸੀ ਵੀ ਇਹਨਾਂ ਦੀ ਪੇਮੈਂਟ ਮੇਰੇ ਕੋਲ ਰਾਤ ਪਹੁੰਚ ਚੁੱਕੀ ਆ।
ਹੂੰ ਜੀ।
ਫਿਰ ਉਹਨਾਂ ਨੇ ਦਿੱਲੀ ਪੁਲਿਸ ਨੂੰ ਸਾਰੀ ਘਟਨਾ ਦੱਸੀ, ਉਹਨਾਂ ਨੇ ਅੱਗੇ ਟਰੇਸ ਕੀਤਾ ਤੇ ਇਹ ਬੰਦਾ ਰਾਜਸਥਾਨ ਤੋਂ ਚੱਕਿਆ ਗਿਆ।
ਜੀ। ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਉਸ ਵਿਅਕਤੀ ਨੇ ਜਿਹੜਾ ਫਰਾਡ ਕਰਨ ਦਾ ਤਰੀਕਾ ਲੱਭਿਆ ਆ।
ਜੀ
ਫਿਲਮਾਂ ਦੇ ਵਿੱਚ ਵੀ ਜੋ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ, ਕਿਤੇ ਨਾ ਕਿਤੇ ਉੱਥੇ ਵੀ ਥੋੜਾ ਗੁਰੇਜ਼ ਕਰਨਾ ਪੈਣਾ ਤਾਂ ਕਿ ਲੋਕੀ ਮਿਸਯੂਜ਼ ਉਸ ਚੀਜ਼ ਦਾ ਨਾ ਕਰ ਸਕਣ।
ਜੀ
ਹਾਲਾਂਕਿ ਫਿਲਮਾਂ ਵੀ ਜਿਹੜੀਆਂ ਨੇ ਕੁਝ ਨਾ ਕੁਝ ਸਿਖਾਉਂਦੀਆਂ ਜ਼ਰੂਰ ਨੇ, ਪਰ ਅਜਿਹੀਆਂ ਘਟਨਾ ਤੋਂ ਬਚਾਅ ਹੋ ਸਕਦਾ ਜੇਕਰ ਉੱਥੇ ਵੀ ਗੁਰੇਜ਼ ਕੀਤਾ
ਜੀ ਦੇਖੋ, ਬਚਾਅ ਹੋ ਸਕਦਾ, ਅਸੀਂ ਦੱਸਦੇ ਹਾਂ। ਦੇਖੋ, ਜਦੋਂ ਵੀ ਤੁਸੀਂ ਦੁਕਾਨਦਾਰ ਨੂੰ ਕਿਊ ਆਰ ਕੋਡ ਰਾਹੀਂ ਪੇਮੈਂਟ ਕਰਨੀ ਹੈ ਤਾਂ ਉਹਨਾਂ ਦਾ ਪਹਿਲਾਂ ਨਾਮ ਪੁੱਛ ਲੈਣਾ ਵੀ ਤੁਹਾਡਾ ਨਾਮ ਆਹ ਵਾ, ਵੀ ਆਹ ਅਕਾਊਂਟ ਨੰਬਰ ਆ, ਵੀ ਇਹਦੇ ਤੇ ਅਸੀਂ ਪੇਮੈਂਟ ਕਰਨ ਲੱਗੇ ਆ।
ਜੀ। ਠੀਕ ਹੈ ਜੀ।
ਤੇ ਦੁਕਾਨਦਾਰ ਨੂੰ ਵੀ ਚਾਹੀਦਾ ਜਿਹੜਾ ਕਿਊ ਆਰ ਕੋਡ ਆ ਉਹਨੂੰ ਲੈਮੀਨੇਸ਼ਨ ਕਰਕੇ ਰੱਖਣ, ਕਿਉਂਕਿ ਜੇ ਲੈਮੀਨੇਸ਼ਨ ਕੀਤਾ ਹੋਊਗਾ, ਜਦੋਂ ਲੈਮੀਨੇਸ਼ਨ ਸ਼ਾਤਿਰ ਬੱਚਾ ਲਾਊਗਾ ਜਾਂ ਬੰਦਾ ਪਾੜੂਗਾ ਤਾਂ ਉਹਨਾਂ ਨੂੰ ਪਤਾ ਲੱਗ ਜਾਏਗਾ।
ਓਕੇ। ਹੂੰ ਤਾਂ ਇਸ ਤਰੀਕੇ ਦੇ ਨਾਲ ਜੋ ਹੈ ਕਿ ਅਸੀਂ ਆਪਣੇ ਆਪ ਨੂੰ ਧੋਖਾ ਹੋਣ ਤੋਂ ਬਚਾ ਸਕਦੇ ਹਾਂ।
ਜੀ।
ਬਿਲਕੁਲ, ਜਿਸ ਤਰੀਕੇ ਦੇ ਨਾਲ ਅਸੀਂ ਗੱਲਾਂ ਸਾਂਝੀਆਂ ਕੀਤੀਆਂ ਨੇ, ਚਰਚਾ ਦਾ ਵਿਸ਼ਾ ਜਿਹੜੇ ਵੀ ਦਰਸ਼ਕ ਦੇਖ ਰਹੇ ਨੇ, ਜੇਕਰ ਤੁਹਾਡੇ ਦਿਲ ਦੇ ਵਿੱਚ ਵੀ ਕੋਈ ਗੱਲ ਹੈ, ਕੋਈ ਤੁਹਾਡੇ ਨਾਲ ਜੇ ਫਰਾਡ ਹੋਇਆ ਹੋਵੇ ਜਾਂ ਫਿਰ ਪੰਜਾਬ ਦੇ ਰਿਲੇਟਡ ਨਾਲ ਕੋਈ ਮੁੱਦਾ ਆ ਜਾਂ ਫਿਰ ਤੁਹਾਡੀ ਆਪਣੀ ਕੋਈ ਗੱਲ ਹੈ ਜਿਸ ਨੂੰ ਤੁਸੀਂ ਸਾਡੇ ਰਾਹੀਂ ਆਪਣੀ ਆਵਾਜ਼ ਬਣਾਉਣਾ ਚਾਹੁੰਦੇ ਹੋ, ਤਾਂ ਆਪਣੇ ਮੁੱਦਿਆਂ ਨੂੰ, ਆਪਣੀ ਗੱਲਾਂ ਨੂੰ, ਵਿਚਾਰਾਂ ਨੂੰ ਕਮੈਂਟ ਬਾਕਸ ਵਿੱਚ ਸ਼ੇਅਰ ਕਰੋ, ਅਸੀਂ ਤੁਹਾਡੀ ਆਵਾਜ਼ ਬਣਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।